ਦਿਲ ਦੇ ਜਜ਼ਬਾਤ। ਦਿਲ ਦੇ ਜਜ਼ਬਾਤ ਉਹ ਅਨਮੋਲ ਅਹਿਸਾਸ ਹਨ ਜੋ ਸ਼ਬਦਾਂ ਵਿੱਚ ਪੂਰੇ ਨਹੀਂ ਉਤਰਦੇ। ਕਈ ਵਾਰੀ ਇਹ ਹਸਾ ਦਿੰਦੇ ਹਨ, ਕਈ ਵਾਰੀ ਅੱਖਾਂ ਨੂੰ ਨਮੀ ਦੇ ਜਾਂਦੇ ਹਨ। ਇਹ ਉਹ ਭਾਵਨਾਵਾਂ ਹਨ ਜੋ ਸਾਡੀ ਰੂਹ ਨੂੰ ਛੂਹ ਜਾਂਦੀਆਂ ਹਨ। ਨੰਬਰ ਇੱਕ, ਪਿਆਰ। ਦਿਲ ਦਾ ਸਭ ਤੋਂ ਸੁੰਦਰ ਜਜ਼ਬਾ। ਇਹ ਬਿਨਾਂ ਸ਼ਰਤਾਂ ਦੇ ਹੁੰਦਾ ਹੈ, ਜਿੱਥੇ ਦਿਲ ਨੂੰ ਬਿਨਾਂ ਸ਼ਬਦਾਂ ਦੇ ਸਮਝਿਆ ਜਾਂਦਾ ਹੈ। ਨੰਬਰ ਦੋ, ਦੁੱਖ। ਜਦੋਂ ਦਿਲ ਟੁੱਟਦਾ ਹੈ ਜਾਂ ਕਿਸੇ ਦੀ ਯਾਦ ਆਉਂਦੀ ਹੈ, ਤਾਂ ਇਹ ਅੱਖਾਂ ਰਾਹੀਂ ਵਹਿ ਜਾਂਦਾ ਹੈ। ਨੰਬਰ ਤਿੰਨ, ਖੁਸ਼ੀ। ਦਿਲ ਨੂੰ ਖੁਸ਼ੀ ਮਿਲਦੀ ਹੈ ਜਦੋਂ ਸੁਪਨੇ ਪੂਰੇ ਹੁੰਦੇ ਹਨ ਜਾਂ ਆਪਣੇ ਨੇੜੇ ਦੇ ਲੋਕਾਂ ਨੂੰ ਹੱਸਦੇ ਦੇਖਦੇ ਹਾਂ। ਨੰਬਰ ਚਾਰ, ਉਮੀਦ। ਇਹ ਉਹ ਚਿੰਗਾਰੀ ਹੈ ਜੋ ਦਿਲ ਨੂੰ ਹਰ ਹਾਲਤ 'ਚੋਂ ਅੱਗੇ ਵਧਣ ਦੀ ਤਾਕਤ ਦਿੰਦੀ ਹੈ। ਨੰਬਰ ਪੰਜ, ਜੁਦਾਈ। ਦਿਲ ਦਾ ਸਭ ਤੋਂ ਭਾਰੀ ਜਜ਼ਬਾ। ਜਦੋਂ ਕੋਈ ਆਪਣਾ ਦੂਰ ਚਲਾ ਜਾਂਦਾ ਹੈ ਤਾਂ ਦਿਲ ਵਿੱਚ ਖਾਲੀਪਨ ਮਹਿਸੂਸ ਹੁੰਦਾ ਹੈ। ਕੁਝ ਸ਼ਬਦਾਂ ਵਿੱਚ, ਦਿਲ ਦੇ ਜਜ਼ਬਾਤ ਵੀ ਅਜੀਬ ਹੁੰਦੇ ਨੇ। ਕਦੇ ਖਾਮੋਸ਼ ਰਹਿ ਕੇ ਵੀ ਬਹੁਤ ਕੁਝ ਕਹਿ ਜਾਂਦੇ ਨੇ, ਕਦੇ ਸ਼ਬਦਾਂ ਦੀ ਭੀੜ ਵਿੱਚ ਵੀ ਖਾਲੀਪਨ ਮਹਿਸੂਸ ਕਰਾਉਂਦੇ ਨੇ। ਦਿਲ ਦੇ ਜਜ਼ਬਾਤਾਂ ਨੂੰ ਜਜ਼ਬਾਤਾਂ ਨੂੰ ਕਦਰ ਕਰੋ, ਕਿਉਂਕਿ ਇਹ ਸਾਨੂੰ ਸੱਚਮੁੱਚ ਇਨਸਾਨ ਬਣਾਉਂਦੇ ਹਨ।